ਰਿਸ਼ੀਕੇਸ਼ ਤੋਂ ਬਾਅਦ ਸ਼ੁਰੂ ਹੁੰਦੀ ਹੈ ਪਹਾੜੀ ਰਸਤਿਆਂ ਦੀ ਰੋਮਾਂਚਕ ਯਾਤਰਾ। ਸੱਪ ਵਾਂਗ ਵਲ ਖਾਂਦੇ ਤਿੱਖੇ ਗੋਲ ਮੋੜ ਤੇ ਕੁਦਰਤ ਦੇ ਨਜ਼ਾਰੇ ਸ਼ਰਧਾਲੂਆਂ ਦਾ ਪੂਰਾ ਰਸਤਾ ਸਵਾਗਤ ਕਰਦੇ ਨੇ। ਇਸ ਜਗ੍ਹਾ ਤੋਂ ਬਾਅਦ ਸਵਰਗੀ ਸੁੰਦਰਤਾ ਦਾ ਅਹਿਸਾਸ ਹੋਣ ਲੱਗਦਾ ਏ। ਸਿੱਖ ਧਰਮ 'ਚ ਇਸ ਮਾਰਗ ਨੂੰ ਗੋਬਿੰਦ ਮਾਰਗ ਵੀ ਕਿਹਾ ਜਾਂਦਾ ਹੈ। ਇੱਥੇ ਸਿਰਫ ਭਾਰਤ ਤੋਂ ਹੀ ਨਹੀਂ ਬਲਕਿ ਵਿਦੇਸ਼ਾਂ 'ਚੋਂ ਵੀ ਲੱਖਾਂ ਸ਼ਰਧਾਲੂ ਹਰ ਸਾਲ ਦਰਸ਼ਨਾਂ ਲਈ ਆਉਂਦੇ ਨੇ। ਪਹਾੜੀ ਰਸਤਿਆਂ ਦਾ ਲੁਤਫ ਲੈਂਦੇ ਹੋਏ ਅਸੀਂ ਪਹੁੰਚ ਜਾਂਦੇ ਹਾਂ ਸ਼੍ਰੀਨਗਰ।
ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ। ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ। ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ। ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ। ਆਨ ਮਾਰਗ ਜੇ ਤਾ ਕਿਛ ਤਾਈਐ, ਆਨ ਮਾਰਗ ਜੇ ਤਾ ਕਿਛ ਤਾਈਐ, ਤੇ ਤੋਹੀ ਦੁਖ ਹਾਵਾ, ਤੇ ਤੋਹੀ ਦੁਖ ਹਾਵਾ, ਤੇ ਤੋਹੀ ਦੁਖ ਹਾਵਾ। ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਸ਼ੀਕੇਸ਼ ਤੋਂ ਲਗਭਗ 110 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋਏ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ, ਸ਼੍ਰੀਨਗਰ। ਸ਼੍ਰੀ ਹੇਮਕੁੰਟ ਸਾਹਿਬ ਟਰਸਟ ਵੱਲੋਂ ਇਹ ਗੁਰਦੁਆਰਾ ਸਾਹਿਬ ਵੀ ਸੰਗਤਾਂ ਦੀ ਸਹੂਲਤ ਲਈ ਬਣਾਇਆ ਗਿਆ ਹੈ। ਉੱਤਰਾਖੰਡ ਸੂਬੇ ਵਿੱਚ ਵਸਿਆ ਸ਼੍ਰੀਨਗਰ ਇਲਾਕਾ ਵੀ ਕਾਫੀ ਰਮਣੀਕ ਹੈ।
ਨੇਤਰ ਪੁਨੀਤ ਭਏ ਦਰਸ ਪੇਖੇ, ਨੇਤਰ ਪੁਨੀਤ ਭਏ ਦਰਸ ਪੇਖੇ, ਹਸਤ ਪੁਨੀਤ ਟਹਿਲਾਵਾ, ਹਸਤ ਪੁਨੀਤ ਟਹਿਲਾਵਾ, ਹਸਤ ਪੁਨੀਤ ਟਹਿਲਾਵਾ। ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ।
ਗੁਰਦੁਆਰਾ ਸਾਹਿਬ ਵਿਖੇ ਨਿਤਾ ਪ੍ਰਤੀ ਨਿਤਨੇਮ ਦਾ ਪਾਠ, ਗੁਰਬਾਣੀ ਦਾ ਕੀਰਤਨ ਤੇ ਕਥਾ ਵਿਚਾਰ ਕੀਤੀ ਜਾਂਦੀ ਹੈ। ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਲਈ ਆਉਣ ਵਾਲੀਆਂ ਕਾਫੀ ਸੰਗਤਾਂ ਰਿਸ਼ੀਕੇਸ਼ ਤੋਂ ਚੱਲ ਕੇ ਇਸ ਗੁਰਦੁਆਰਾ ਸਾਹਿਬ ਵਿਖੇ ਪਹੁੰਚਦੀਆਂ ਨੇ ਤੇ ਫਿਰ ਇੱਥੋਂ ਅੱਗੇ ਚਾਲੇ ਪਾਉਂਦੀਆਂ ਨੇ ਗੁਰਦੁਆਰਾ ਜੋਸ਼ੀਮਠ ਜਾਂ ਗੁਰਦੁਆਰਾ ਗੋਬਿੰਦ ਘਾਟ ਦੇ ਲਈ।
ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ ਸੁਹਾਵਾ।
ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਸ਼੍ਰੀਨਗਰ ਦਾ ਬਹੁਤ ਸੁੰਦਰ ਦਰਬਾਰ ਹਾਲ ਬਣਿਆ ਹੋਇਆ ਹੈ।
ਚਰਨੇ ਗੋਬਿੰਦ ਮਾਰਗ ਸੁਹਾਵਾ, ਚਰਨੇ ਗੋਬਿੰਦ ਮਾਰਗ।
ਇਹ ਗੁਰਦੁਆਰਾ ਸਾਹਿਬ ਵੀ ਸੰਗਤਾਂ ਲਈ ਪੂਰਾ ਸਾਲ ਖੁੱਲ੍ਹਾ ਰਹਿੰਦਾ ਏ। ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸ਼੍ਰੀ ਹੇਮਕੁੰਟ ਸਾਹਿਬ ਟਰਸਟ ਵੱਲੋਂ ਚਲਾਇਆ ਜਾਂਦਾ ਹੈ। ਲੰਗਰ ਹੋਵੇ ਜਾਂ ਨਿਵਾਸ, ਇੱਥੇ ਸੰਗਤਾਂ ਦੀ ਹਰ ਸਹੂਲਤ ਲਈ ਪ੍ਰਬੰਧ ਕੀਤੇ ਹੋਏ ਨੇ।
ਸ੍ਰੀਨਗਰ ਵਿੱਚ ਰਹਿਣ ਦਾ ਬਹੁਤ ਅੱਛਾ ਪ੍ਰਬੰਧ ਹੈ। ਸ੍ਰੀਨਗਰ ਵਿੱਚ ਡਿਸਪੈਂਸਰੀ, ਦਵਾਈ, ਜਿਹੜੇ ਕਿ ਬਜ਼ੁਰਗ ਲੋਕ ਹੁੰਦੇ ਨੇ, ਉਹਨਾਂ ਨੂੰ ਪੀੜਿਤ ਹੋ ਕਿਸੇ ਨੂੰ ਕੁਝ ਚਾਹੀਦਾ ਤਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਟਰਸਟ ਉਹਨਾਂ ਦੀ ਮਦਦ ਕਰਦਾ ਹੈ। ਰੋਜ਼ਾਨਾ ਕੀਰਤਨ ਹੁੰਦਾ ਅਤੇ ਸੁਖਾਸਨ ਦੇ ਟਾਈਮ 'ਤੇ ਇੱਥੇ ਕੀਰਤਨ ਵੀ ਹੁੰਦਾ, ਵਿਚਾਰ ਚਲਦੀ।
ਰੀਦਾ ਪੁਨੀਤ ਹਿਰਦੈ ਹਰ ਬਸਿਓ, ਰੀਦਾ ਪੁਨੀਤ ਹਿਰਦੈ ਹਰ ਬਸਿਓ, ਮਸਤ ਪੁਨੀਤ ਸੰਤ ਤੁਰਾਵਾ।
ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ।
ਸ਼੍ਰੀ ਹੇਮਕੁੰਟ ਸਾਹਿਬ ਦੀ ਪਵਿੱਤਰ ਯਾਤਰਾ ਲਈ ਗੁਰਦੁਆਰਾ ਸ਼੍ਰੀਨਗਰ ਤੋਂ ਆਓ ਹੁਣ ਚੱਲਦੇ ਹਾਂ ਗੁਰਦੁਆਰਾ ਜੋਸ਼ੀ ਮਠ ਲਈ।
ਬੇਕਸਾਰਾ ਯਾਰ।
ਰਿਸ਼ੀਕੇਸ਼ ਰੁਕਣ ਤੋਂ ਬਾਅਦ ਸ਼ਰਧਾਲੂ ਜੋਸ਼ੀ ਮਠ ਵੱਲ ਚੱਲ ਪੈਂਦੇ ਨੇ। ਜੋਸ਼ੀ ਮਠ ਰਿਸ਼ੀਕੇਸ਼ ਤੋਂ 170 ਕਿਲੋਮੀਟਰ ਦੀ ਦੂਰੀ ਤੇ ਹੈ।
ਕਾਦਰੇ ਹਰ ਕਾਰ ਗੁਰ ਗੋਬਿੰਦ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਹਾਲੇ ਬਹੁਤ ਦੂਰ ਹੈ ਤੇ ਅਸੀਂ ਯਾਤਰਾ ਦੇ ਰਸਤੇ ਵਿੱਚ ਪੈਂਦੇ ਹੋਏ ਹਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹੋਏ ਜਾਵਾਂਗੇ। ਸ਼੍ਰੀਨਗਰ ਤੋਂ ਬਾਅਦ ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੋਸ਼ੀ ਮਠ ਵਿਖੇ। ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਗੋਬਿੰਦ ਘਾਟ ਤੋਂ ਮਹਿਜ਼ 20 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਆਓ ਦਰਸ਼ਨ ਕਰਦੇ ਹਾਂ ਗੁਰਦੁਆਰਾ ਜੋਸ਼ੀ ਮਠ ਸਾਹਿਬ ਦੇ।
ਕਾਦਰੇ ਹਰ ਕਾਰ ਗੁਰ ਗੋਬਿੰਦ ਸਿੰਘ। ਕਾਦਰੇ ਹਰ ਕਾਰ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ।
ਸ਼ਹਿਰ ਦੇ ਮੁੱਖ ਬਾਜ਼ਾਰ ਵਿੱਚ ਬਣਿਆ ਹੋਇਆ ਹੈ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੋਸ਼ੀ ਮਠ।
ਗੁਰ ਗੋਬਿੰਦ ਸਿੰਘ ਬੇਕਸਾਰਾ ਯਾਰ,
ਇਹ ਗੁਰਦੁਆਰਾ ਸਾਹਿਬ 1961 ਵਿੱਚ ਟਰਸਟ ਵੱਲੋਂ ਸਥਾਪਿਤ ਕੀਤਾ ਗਿਆ ਸੀ।
ਬੇਕਸਾਰਾ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ
ਸੰਗਤਾਂ ਇੱਥੇ ਰਾਤ ਰੁਕਦੀਆਂ ਨੇ ਤੇ ਸੰਗਤਾਂ ਲਈ ਲੰਗਰ ਤੇ ਰਹਿਣ ਦਾ ਇੱਥੇ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਹੈ।
ਯਾਰ, ਬੇਕਸਾਰਾ ਯਾਰ।
ਇੱਥੇ 32 ਕਮਰੇ ਨੇ ਜੀ ਅਤੇ ਕੁਛ ਹਾਲ ਨੇ ਜੀ। ਆਉਣ ਵਾਲੇ ਸਮੇਂ 'ਚ ਯਾਤਰਾ ਵਧੇਗੀ ਜੀ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਬਣਾਉਣਾ ਪਊਗਾ ਟਰੱਸਟ ਨੂੰ, ਠੀਕ ਹੈ ਨਾ ਜੀ। ਟਰੱਸਟ ਇਸ ਲਈ ਵਚਨਬੱਧ ਹੈ, ਉਹ ਤਿਆਰੀ ਕਰ ਰਿਹਾ ਅੱਗੇ। ਥੋੜ੍ਹੀ ਜ਼ਮੀਨ ਵੀ ਪਿਛਲੇ ਸਾਲ ਹੋਰ ਲਈ ਹੈ ਨਾਲ ਲੱਗਦੀ ਗੁਰਦੁਆਰੇ ਦੇ, ਅਤੇ ਇਸ ਵਾਰ ਹੁਣ ਯਾਤਰਾ ਸਮਾਪਤ ਹੁੰਦੇ ਹੀ ਬਿਲਡਿੰਗ ਦਾ ਕੰਮ ਇੱਥੇ ਚੱਲੇਗਾ ਜੀ। ਵਰਲਡ ਦੀਆਂ ਸਿੱਖ ਸੰਗਤਾਂ ਬੇਝਿਜਕ ਹੋ ਕੇ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਲਈ ਆਉਣ। ਉਹਨਾਂ ਦੇ ਰਹਿਣ ਦਾ, ਖਾਣ ਦਾ, ਮੈਡੀਕਲ, ਹਰ ਇੱਕ ਦੀ ਸਹੂਲਤ ਟਰੱਸਟ ਨੇ ਪ੍ਰੋਵਾਈਡ ਕੀਤੀ ਹੋਈ ਹੈ ਜੀ। ਬਾਕੀ ਰਸਤੇ ਵਗੈਰਾ ਵੀ ਠੀਕ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਜੋ ਵੀ ਆ ਰਿਹਾ ਉਹਨਾਂ ਦਾ ਹਰ ਇੱਕ ਕਦਮ ਚੱਲ ਕੇ ਆਇਆਂ ਦਾ ਸਿਰ ਮੱਥੇ।
ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ ਬੇਕਸਾਰਾ ਯਾਰ, ਬੇਕਸਾਰਾ ਯਾਰ।
ਨਾਮੇ ਹਰ ਕਾ ਦਰਸ਼ਨ ਭਇਆ, ਮੈਂ ਬਉਰੀ ਮੇਰਾ ਰਾਮ ਦੁਤਾਰ। ਰਚ ਰਚ ਤਾ ਕੋ ਕਰਉ ਸ਼ਿੰਗਾਰ। ਭਲੇ ਨਿੰਦੋ ਭਲੇ ਨਿੰਦੋ।
ਬੇਕਸਾਰਾ ਯਾਰ।
ਸ਼੍ਰੀ ਹੇਮਕੁੰਟ ਸਾਹਿਬ ਜਾ ਰਹੀਆਂ ਸੰਗਤਾਂ ਦਾ ਗੁਰਦੁਆਰਾ ਜੋਸ਼ੀ ਮਠ ਵੀ ਇੱਕ ਪੜਾਅ ਸਥਾਨ ਹੈ। ਇੱਥੇ ਸੰਗਤਾਂ ਦੇ ਰਹਿਣ ਤੇ ਲੰਗਰ ਦਾ 24 ਘੰਟੇ ਵਧੀਆ ਪ੍ਰਬੰਧ ਹੈ। ਇਹ ਗੁਰਦੁਆਰਾ ਸਾਹਿਬ ਸੜਕੀ ਮਾਰਗ ਨਾਲ ਜੁੜਿਆ ਹੋਇਆ ਹੈ ਤੇ ਸੰਗਤਾਂ ਲਈ ਪੂਰਾ ਸਾਲ ਖੁੱਲ੍ਹਾ ਰਹਿੰਦਾ ਹੈ।
ਕਾਦਰੇ ਹਰ ਕਾਰ ਗੁਰ ਗੋਬਿੰਦ ਸਿੰਘ, ਕਾਦਰੇ ਹਰ ਕਾਰ ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ। ਵੇਖ ਸਾਰਾ ਯਾਰ।
ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੋਸ਼ੀ ਮਠ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਚਾਲੇ ਪਾ ਦਿੱਤੇ ਗੁਰਦੁਆਰਾ ਗੋਬਿੰਦ ਘਾਟ ਵੱਲ।
ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਦੂਰ, ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਦੂਰ, ਹੋਏ ਰਹਾ ਸਦ ਦੂਰ, ਹੋਏ ਰਹਾ ਸਦ ਦੂਰ, ਹੋਏ ਰਹਾ ਸਦ ਦੂਰ, ਹੋਏ ਰਹਾ ਸਦ ਦੂਰ। ਸਾਜਨ ਤੇਰੇ ਚਰਨ ਕੀ।
ਰਿਸ਼ੀਕੇਸ਼, ਸ਼੍ਰੀਨਗਰ ਤੇ ਜੋਸ਼ੀ ਮਠ ਤੋਂ ਬਾਅਦ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਅਗਲਾ ਪੜਾਅ ਹੁੰਦਾ ਹੈ ਗੁਰਦੁਆਰਾ ਗੋਬਿੰਦ ਘਾਟ। ਆਪਣੀ ਇਤਿਹਾਸਿਕ ਯਾਤਰਾ ਤੇ ਸਫ਼ਰ ਕਰਦੇ ਕਰਦੇ ਅਸੀਂ ਵੀ ਪਹੁੰਚ ਗਏ ਹਾਂ ਇਸ ਅਸਥਾਨ ਦੇ ਦਰਸ਼ਨਾਂ ਲਈ। ਅਲਕਨੰਦਾ ਦੇ ਕੰਢੇ ਤੇ ਇਹ ਇੱਕ ਸੁੰਦਰ, ਰਮਣੀਕ ਤੇ ਹਰਮਨ ਪਿਆਰਾ ਸਥਾਨ ਹੈ। ਗੁਰਦੁਆਰਾ ਗੋਬਿੰਦ ਘਾਟ ਬਹੁਤ ਉੱਚੀਆਂ ਤੇ ਚੋਟੀਦਾਰ ਪਹਾੜੀਆਂ ਨਾਲ ਘਿਰਿਆ ਹੋਇਆ ਏ। ਗੁਰਦੁਆਰਾ ਸਾਹਿਬ ਦੀ ਸਮੁੰਦਰ ਤਲ ਤੋਂ ਉਚਾਈ 5800 ਫੁੱਟ ਹੈ।
ਨਾਨਕ ਸ਼ਰਨ ਤੁਹਾਰੀਆਂ, ਨਾਨਕ ਸ਼ਰਨ ਤੁਹਾਰੀਆਂ।
ਇਸ ਥਾਂ ਤੇ ਬਦਰੀਨਾਥ ਤੋਂ ਆਉਣ ਵਾਲੀ ਨਦੀ ਅਲਕਨੰਦਾ ਤੇ ਹੇਮਕੁੰਟ ਸਰੋਵਰ ਤੋਂ ਨਿਕਲਣ ਵਾਲੀ ਨਦੀ ਹੇਮਗੰਗਾ ਦਾ ਮੇਲ ਹੁੰਦਾ ਏ।
ਸਾਜਨ ਤੇਰੇ ਚਰਨ ਕੀ,
ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦਾ ਗੁਰਦੁਆਰਾ ਗੋਬਿੰਦ ਘਾਟ ਉਹ ਪੜਾਅ ਅਸਥਾਨ ਹੈ, ਜਿੱਥੇ ਸੰਗਤਾਂ ਸ਼੍ਰੀ ਹੇਮਕੁੰਟ ਸਾਹਿਬ ਜਾਂਦੇ ਤੇ ਆਉਂਦੇ ਦੋਵੇਂ ਸਮੇਂ ਠਹਿਰਦੀਆਂ ਨੇ।
ਹੋਏ ਰਹਾ ਸਦ ਤੂੰ। ਸਾਜਨ ਤੇਰੇ ਚਰਨ ਕੀ।
ਗੋਬਿੰਦ ਘਾਟ ਤੋਂ ਭਾਵ ਹੈ ਗੋਬਿੰਦ ਦੇ ਦੇਸ਼ ਉਤਾਰਨ ਵਾਲਾ ਘਾਟ ਜਾਂ ਪੜਾਅ। ਇਸ ਸਥਾਨ ਤੇ ਜਦੋਂ ਸ਼ਰਧਾਲੂ ਆਪਣੇ ਚਰਨ ਰੱਖਦਾ ਹੈ ਤਾਂ ਇਹ ਸਥਾਨ ਪਹਿਲਾਂ ਸ਼ਰਧਾਲੂ ਨੂੰ ਪਹੁੰਚਾਉਂਦਾ ਹੈ ਗੁਰਦੁਆਰਾ ਗੋਬਿੰਦ ਧਾਮ ਤੇ ਫਿਰ ਉਸ ਚੋਜੀ ਪ੍ਰੀਤਮ ਦੇ ਸੱਚਖੰਡ ਦਰਬਾਰ ਵਿੱਚ। ਹੁਣ ਅਸੀਂ ਦਰਸ਼ਨ ਕਰਨ ਚੱਲਦੇ ਹਾਂ ਗੁਰਦੁਆਰਾ ਗੋਬਿੰਦ ਘਾਟ ਦੇ ਦਰਬਾਰ ਹਾਲ ਦਾ, ਜਿੱਥੇ ਪਹੁੰਚ ਕੇ ਮਨ ਨਿਰਮਲ ਹੋ ਜਾਂਦਾ ਹੈ।
ਨਾਨਕ ਅਲਖ ਨਾ ਲਖੀਐ, ਗੁਰਮੁਖ ਦੇ ਦਿਖਾਲ। ਸਾਜਨ ਤੇਰੇ ਚਰਨ ਕੀ, ਹੋਏ ਰਹਾ ਸਦ ਦੂਰ। ਸਾਜਨ ਤੇਰੇ ਚਰਨ ਕੀ, ਹੋਏ ਰਹਾ ਸਦ ਦੂਰ। ਨਾਨਕ ਸ਼ਰਨ ਤੁਹਾਰੀਆਂ, ਨਾਨਕ ਸ਼ਰਨ ਤੁਹਾਰੀਆਂ, ਪੇਖੋ ਸਦਾ ਹਜੂਰ, ਪੇਖੋ ਸਦਾ ਹਜੂਰ। ਸਾਜਨ ਤੇਰੇ ਚਰਨ ਕੀ, ਹੋਏ ਰਹਾ ਸਦ ਦੂਰ। ਸਾਜਨ ਤੇਰੇ ਚਰਨ ਕੀ, ਹੋਏ ਰਹਾ ਸਦ ਦੂਰ।
ਗੁਰਦੁਆਰਾ ਗੋਬਿੰਦ ਘਾਟ ਸੰਗਤਾਂ ਲਈ ਪੂਰਾ ਸਾਲ ਖੁੱਲ੍ਹਾ ਰਹਿੰਦਾ ਹੈ। ਸੜਕੀ ਮਾਰਗ ਨਾਲ ਜੁੜਿਆ ਹੋਣ ਕਰਕੇ ਤੇ ਮੌਸਮ ਸਹੀ ਹੋਣ ਕਰਕੇ ਸੰਗਤਾਂ ਇੱਥੇ ਪੂਰਾ ਸਾਲ ਆਉਂਦੀਆਂ ਰਹਿੰਦੀਆਂ ਨੇ। ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸ਼੍ਰੀ ਹੇਮਕੁੰਟ ਸਾਹਿਬ ਟਰਸਟ ਵੱਲੋਂ ਚਲਾਇਆ ਜਾ ਰਿਹਾ ਹੈ।
ਗੁਰ ਸਿੱਖ ਕੇ ਬੰਧਨ ਕਾਟੈ।
ਗੁਰਦੁਆਰਾ ਗੋਬਿੰਦ ਘਾਟ ਵਿਖੇ ਯਾਤਰੀਆਂ ਲਈ ਪਾਰਕਿੰਗ ਸਥਾਨ, ਰਹਿਣ ਲਈ ਨਿਵਾਸ ਅਸਥਾਨ ਤੇ ਵੱਡਾ ਲੰਗਰ ਹਾਲ ਬਣਿਆ ਹੋਇਆ ਹੈ।
ਗੁਰ ਸਿੱਖ ਕੀ ਪ੍ਰਤਪਾਲ।
ਗੋਬਿੰਦ ਘਾਟ ਹੈ ਜਿਹੜਾ ਉਹ ਹੈੱਡ ਹੈ ਜੋਸ਼ੀਮਠ, ਗੋਬਿੰਦ ਘਾਟ, ਗੋਬਿੰਦ ਧਾਮ ਔਰ ਹੇਮਕੁੰਟ ਸਾਹਿਬ, ਕਿਉਂਕਿ ਜੋ ਵੀ ਸਾਡੇ ਕੋਲ ਪਹਿਲਾਂ ਅਸੀਂ ਉੱਪਰ ਪਹੁੰਚਾਉਣਾ, ਆਸੇ ਪਾਸੇ ਲੰਗਰ ਦੀ ਸੇਵਾ ਜਾਂ ਹੋਰ ਵੀ ਕੋਈ ਡਿਸਟਰੀਬਿਊਟ ਕਰਨਾ, ਉਹ ਗੋਬਿੰਦ ਘਾਟ ਤੋਂ ਹੀ ਹੁੰਦਾ ਹੈਗਾ। ਸੋ ਗੋਬਿੰਦ ਘਾਟ ਮੇਨ ਜਗ੍ਹਾ ਹੈਗੀ ਹੈ ਜਿਹੜੀ ਕਿ ਚਾਰੇ ਜਗ੍ਹਾ ਨੂੰ ਹੈਂਡਲ ਕਰਦੀ ਹੈ। ਗੋਬਿੰਦ ਘਾਟ ਵਿੱਚ ਪਿਛਲੇ 2 ਸਾਲਾਂ ਤੋਂ ਕਾਫੀ ਕੰਸਟਰਕਸ਼ਨ ਹੋਈ ਸੀ ਔਰ ਉੱਥੇ ਤਕਰੀਬਨ 7 ਤੋਂ ਲੈ ਕੇ 9000 ਤੱਕ ਯਾਤਰੀ ਜਿਹੜਾ ਹੈਗਾ ਆਰਾਮ ਨਾਲ ਰਹਿ ਸਕਦਾ ਸੀ, ਜਿਹਨੂੰ ਕਿ ਅਸੀਂ ਵਧੀਆ ਢੰਗ ਦੇ ਨਾਲ ਹੈਗਾ ਲੰਗਰ, ਕੰਬਲ, ਗੱਦਾ ਮੁਹੱਈਆ ਕਰਵਾ ਸਕਦੇ ਸੀ। ਇਸੇ ਤਰ੍ਹਾਂ ਗੁਰਦੁਆਰਾ ਗੋਬਿੰਦ ਧਾਮ ਹੈ, ਉੱਥੇ 6 ਤੋਂ 6000 ਦੇ ਕਰੀਬ ਯਾਤਰੀ ਹੈ ਜਿਹੜਾ ਉਹ ਆਰਾਮ ਨਾਲ ਰਹਿ ਸਕਦਾ ਔਰ ਕਿਸੇ ਕਿਸਮ ਦੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈ। ਸਰਕਾਰ ਨੇ ਇਸ ਸਾਲ ਬਹੁਤ ਵਧੀਆ ਕੰਮ ਕਰਿਆ ਇਹ ਯਾਤਰਾ ਨੂੰ ਖੋਲ੍ਹਣ ਲਈ। ਮੈਂ ਉੱਤਰਾਖੰਡ ਸਰਕਾਰ ਨੂੰ ਵਧਾਈ ਦਿੰਦਾ ਹਾਂ ਕਿ ਪ੍ਰਸ਼ਾਸਨ ਨੇ ਗੁਰਦੁਆਰਾ ਸਾਹਿਬ ਮੈਨੇਜਮੈਂਟ ਟਰਸਟ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਤੋਂ ਵੀ ਅੱਗੇ ਵੱਧ ਕੇ ਇਹਨਾਂ ਨੇ ਕੰਮ ਕੀਤਾ, ਤਦੇ ਜਾ ਕੇ ਇਹ ਜਿਹੜੀ ਹੈਗੀ ਐਡੀ ਵੱਡੀ ਆਫਤਾਂ ਤੋਂ ਬਾਅਦ ਯਾਤਰਾ ਸੁਖਾਲੀ ਹੋਈ ਹੈ, ਸੰਗਤਾਂ ਆਉਣ ਜਾਣ ਲੱਗੀਆਂ ਨੇ। ਰਸਤੇ ਬਿਲਕੁਲ ਠੀਕ ਹੈ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਗੁਰੂ ਨੇ ਬਹੁਤ ਬਖਸ਼ਿਸ਼ ਕੀਤੀ ਹੈਗੀ ਹੈ। ਯਾਤਰੇ ਜਿਹੜੇ ਰਸਤੇ ਹੈਗੇ ਬਹੁਤ ਵਧੀਆ ਬਣ ਗਏ ਹੈ। ਪੈਦਲ ਯਾਤਰੀ, ਘੋੜਾ, ਕਾਂਡੀ ਡਾਂਡੀ ਦੀ ਸਭ ਵਿਵਸਥਾ ਹੈਗੀ ਆ।
ਸੰਗਤਾਂ ਗੁਰਦੁਆਰਾ ਗੋਬਿੰਦ ਘਾਟ ਤੋਂ ਪਿੰਨੀ ਪ੍ਰਸ਼ਾਦ ਵੀ ਪ੍ਰਾਪਤ ਕਰਦੀਆਂ ਨੇ। ਪਰ ਕਈ ਵਾਰ ਕੁਦਰਤ ਦੇ ਅਣਚਾਹੇ ਹਮਲੇ ਜਾਨ ਤੇ ਮਾਲ ਸਭ ਨੂੰ ਝੰਜੋੜ ਕੇ ਰੱਖ ਦਿੰਦੇ ਨੇ।
ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ।
ਪਰ ਇਨਸਾਨ ਦੀ ਮਿਹਨਤ, ਸ਼ਰਧਾ ਤੇ ਲਗਨ ਹਰ ਹਾਲਾਤ ਨੂੰ ਦਰੁਸਤ ਕਰਨ ਦੇ ਸਮਰੱਥ ਹੈ।
ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ, ਔਖੀ ਘੜੀ ਨਾ ਦੇਖਣ ਦੇ, ਔਖੀ ਘੜੀ ਨਾ ਦੇਖਣ ਦੇ।
ਗੁਰਦੁਆਰਾ ਗੋਬਿੰਦ ਘਾਟ ਪਹੁੰਚ ਕੇ ਵਾਹਨ ਦੀ ਸਵਾਰੀ ਖਤਮ ਹੋ ਜਾਂਦੀ ਹੈ ਤੇ ਪੈਦਲ ਸਫ਼ਰ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਇਸ ਤੋਂ ਬਾਅਦ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦਾ ਪੂਰਾ ਰਸਤਾ ਪਹਾੜੀ ਪੱਥਰਾਂ ਦਾ ਰਸਤਾ ਹੈ ਤੇ ਪੈਦਲ ਸਫ਼ਰ ਨਾ ਕਰ ਸਕਣ ਵਾਲੀ ਸੰਗਤ ਲਈ ਕਾਂਡੀ ਡਾਂਡੀ ਤੇ ਘੋੜਿਆਂ ਦਾ ਖਾਸ ਪ੍ਰਬੰਧ ਗੁਰਦੁਆਰਾ ਗੋਬਿੰਦ ਘਾਟ ਵਿਖੇ ਕੀਤਾ ਹੁੰਦਾ ਹੈ।
ਔਖੀ ਘੜੀ ਨਾ ਦੇਖਣ ਦੇ।
ABP ਸਾਂਝਾ ਤੁਹਾਨੂੰ ਰੱਖੇ ਅੱਗੇ।